ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਾਰਿਆਂ ਨੂੰ ਪਤਾ ਹੀ ਆ ਵੀ ਅਸੀਂ ਨਗਰ ਦੇ ਵਿੱਚੋਂ ਜਿਹੜੇ ਪੈਸੇ ਤੇ ਕਣਕ ਇਕੱਠੀ ਕੀਤੀ ਸੀ ਹੜ੍ਹ ਪੀੜਤਾਂ ਦੀ ਕਣਕ ਬੀਜਣ ਵਾਸਤੇ, ਤੇ ਰਤਨ ਬਾਈ ਆਪਣਾ ਟਰੈਕਟਰ ਲੈ ਕੇ ਗਿਆ ਸੀਗਾ। ਬਹੁਤ ਵੱਡੀ ਜ਼ਿੰਮੇਵਾਰੀ ਸੀਗੀ ਬਾਈ ਰਤਨ ਤੇ, ਤੇ ਵੀਹ ਬਾਈ ਦਿਨ ਬਾਈ ਲਾ ਕੇ ਆਇਆ ਉੱਥੇ। ਅਸੀਂ ਸਾਰੇ ਭਰਾ ਅੱਜ ਇਕੱਠੇ ਹੋ ਕੇ ਬਾਈ ਰਤਨ ਦਾ ਧੰਨਵਾਦ ਕਰਨ ਵਾਸਤੇ ਆਏ ਸੀਗੇ ਵੀ ਬਾਈ ਦਾ ਬਹੁਤ ਬਹੁਤ ਧੰਨਵਾਦ, ਵੀ ਬਾਈ ਦੇ ਪਰਿਵਾਰ ਦੇ ਵਿੱਚ ਵੀ ਮਗਰ ਇਕੱਲਾ ਹੀ ਆ ਬਾਈ, ਤੇ ਜ਼ਿੰਮੇਵਾਰੀਆਂ ਬਹੁਤ ਆ ਪਰਿਵਾਰ ਦੀਆਂ ਹੁੰਦੀਆਂ, ਤੇ ਘਰੋਂ ਬਾਹਰ ਰਹਿ ਕੇ ਇੰਨੇ ਦਿਨ ਸੇਵਾ ਕਰਨੀ ਬਹੁਤ ਵੱਡੀ ਗੱਲ ਆ। ਤੇ ਅਸੀਂ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਭਰਾ, ਤੇ ਬਾਈ ਨਾਲ ਵੀ ਵਿਚਾਰ ਸਾਂਝੇ ਕਰਾਂਗੇ ਵੀ ਤੁਸੀਂ ਕੀ ਕਹਿਣਾ ਚਾਹੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਤਾਂ ਸਭ ਤੋਂ ਪਹਿਲਾਂ ਤਾਂ ਉਸ ਪਰਮਾਤਮਾ ਦਾ ਧੰਨਵਾਦ ਕਰਦਾ ਜਿਹਨੇ ਮੇਰੇ ਤੋਂ ਇਹ ਸੇਵਾ ਲਈ ਹੈ ਨਾ। ਮੈਂ ਤਾਂ ਕੌਣ ਆ ਇੰਨੀ ਸੇਵਾ ਕਰਨ ਜੋਗਾ। ਦੂਸਰਾ ਧੰਨਵਾਦ ਆਪਣੇ ਨਗਰ ਦਾ, ਜਿਨ੍ਹਾਂ ਭਰਾਵਾਂ ਨੇ ਬੀਜ ਵਾਸਤੇ ਕਣਕ ਦਿੱਤੀ, ਡੀ ਏ ਪਾ ਡੀ ਏ ਪੀ ਵਾਸਤੇ, ਡੀਜ਼ਲ ਵਾਸਤੇ ਮਾਇਆ ਦਿੱਤੀ ਹੈ ਨਾ। ਉਹਨਾਂ ਦੀ ਬਦੌਲਤ ਹੀ ਤਕਰੀਬਨ ਆਪਣਾ ਸਤਾਈ ਤੋਂ ਅਠਾਈ ਦਿਨ ਟਰੈਕਟਰ ਚੱਲਿਆ ਉੱਥੇ ਹੈ ਨਾ, ਜਿਹਦੇ ਚੋਂ ਬਾਈ ਕੁ ਦਿਨ ਮੈਨੂੰ ਉੱਥੇ ਹਾਜ਼ਰੀ ਵੀ ਨਾਲ ਦੇਣੀ ਪਈ। ਫਿਰ ਕੁਛ ਕੁ ਮੇਰੇ ਵੀ ਘਰ ਦੇ ਰੁਝੇਵੇਂ ਸੀਗੇ ਬਾਈ ਜੀ, ਮੈਂ ਆ ਗਿਆ। ਤਾਂ ਧੰਨਵਾਦ ਮੈਂ ਸਾਰੇ ਨਗਰ ਦਾ ਹੀ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਬਹੁਤ ਸਾਰਾ। ਤਾਂ ਅੱਗੇ ਤੋਂ ਵੀ ਇਹੀ ਅਪੀਲ ਕਰਦੇ ਹਾਂ ਵੀ ਜਿਹੜੇ ਜੇ ਮਤਲਬ ਇਹੋ ਜਿਹੇ ਕੰਮ ਚੰਗੇ ਲੱਗਦੇ ਆ, ਕਿਉਂਕਿ ਅੱਜ ਵਿਚਾਰਿਆਂ ਦੀ ਉਹਨਾਂ ਦੀ ਝੋਨੇ ਦੀ ਫਸਲ ਤਾਂ ਖਤਮ ਹੋ ਗਈ ਸੀ ਹੈ ਨਾ, ਤਾਂ ਕਣਕ ਬੀਜ ਕੇ ਵਿਚਾਰੇ ਖਾਣ ਜੋਗੀ ਹੋ ਜੂ, ਆਪਦੇ ਪੈਰਾਂ ਸਿਰ ਹੋ ਜਾਣਗੇ, ਇਹ ਸੋਚ ਚੱਲ ਮੰਨ ਕੇ ਚੱਲੇ ਸੀਗੇ ਆਪਾਂ। ਅੱਗੇ ਤੋਂ ਮਤਲਬ ਜੇ ਕੋਈ ਇਹੋ ਜਿਹੇ ਕੰਮ ਤੁਹਾਨੂੰ ਵਧੀਆ ਲੱਗਣ ਤਾਂ ਸਾਡਾ ਬਾਈ ਬਣ ਕੇ ਸਾਥ ਜ਼ਰੂਰ ਦਿਆ ਕਰੋ। ਤੇ ਇਕੱਲੇ ਮਤਲਬ ਐ ਨਹੀਂ ਗਾ ਜਾਂ ਮੇਰੇ ਇਕੱਲੇ ਕਰਨ ਨਾਲ ਇਕੱਲਾ ਬੰਦਾ ਤਾਂ ਕੁਛ ਨਹੀਂ ਕਰ ਸਕਦਾ। ਤਾਂ ਸਾਰੇ ਨਗਰ ਨੂੰ ਬੇਨਤੀ ਆ ਬਾਈ ਬਣ ਕੇ ਸਾਰੇ ਜਾਣੇ ਸਹਿਯੋਗ ਦਿਆ ਕਰੋ, ਸਾਥ ਦਿਆ ਕਰੋ। ਸੋ ਸਾਰੇ ਨਗਰ ਦਾ ਧੰਨਵਾਦ ਵੀ ਕਰਦੇ ਆ ਜਿਨ੍ਹਾਂ ਨੇ ਸਹਿਯੋਗ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।